ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਕੋਟ ਬੁੱਢਾ ਜੀ ਵੱਲੋਂ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਬਹਿ ਜਾਓ ਦੋਸਤੋ ਜੀ, ਕਰ ਲਓ ਕੰਨ ਤੁਸੀਂ ਮੇਰੇ ਵੱਲ। ਮੈਂ ਦੱਸਣ ਲੱਗਿਆ ਹਾਂ ਗੈਸ ਸਿਲੰਡਰ ਵਾਲੀ ਗੱਲ। ਹੱਥ ਵਟਾਵੇ ਪਤਨੀ ਨਾ, ਪਿਆ ਰਸੋਈ ਵਿੱਚ ਪਤੰਦਰ। ਪਤੀ ਤੋਂ ਪਿਆਰਾ ਜੀ, ਅੱਜ ਕੱਲ੍ਹ ਹੋਇਆ ਗੈਸ ਸਿਲੰਡਰ। ਘਰ ਵਾਲੀ ਪਤੀ ਨੂੰ ਜੀ ਖੜ੍ਹ ਕੇ ਵਿੱਚ ਰਸੋਈ ਬੋਲੀ, ਤੁਸੀਂ ਮਿਲਖਾ ਸਿੰਘ ਬਣ ਕੇ ਲਿਆ ਦਿਓ ਮਿੰਟਾਂ ਦੇ ਵਿੱਚ ਢੋਲੀ। ਉਹ ਕਹਿੰਦੀ, ਲਿਆ ਦਿਓ ਛੇਤੀ ਜੀ, ਧਰ ਦਿਓ ਲਿਆ ਕੇ ਆਪਣੇ ਅੰਦਰ। ਪਤੀ ਤੋਂ ਪਿਆਰਾ ਜੀ, ਅੱਜ ਕੱਲ੍ਹ ਹੋਇਆ ਗੈਸ ਸਿਲੰਡਰ। ਜਦੋਂ ਮੁੱਕ ਜਾਵੇ ਸਿਲੰਡਰ ਜੀ, ਪਤਨੀ ਪੂਰਾ ਰੌਲਾ ਪਾਵੇ, ਪੂਰੇ ਰੋਹਬ ਨਾਲ ਬੋਲੇ, ਨਾਲੇ ਆਨੇ ਕੱਢ ਵਿਖਾਵੇ, ਕਹੇ ਸਬਜ਼ੀ ਬਣਾਉਣੀ ਆ, ਨਾਲੇ ਲਾਹੁਣਾ ਤੁਹਾਡਾ ਲੰਗਰ। ਪਤੀ ਤੋਂ ਪਿਆਰਾ ਜੀ, ਅੱਜ ਕੱਲ੍ਹ ਹੋਇਆ ਗੈਸ ਸਿਲੰਡਰ। ਘਰ ਘਰ ਹੋਏ ਸਿਲੰਡਰ ਜੀ, ਇਹ ਨੇ ਹਰ ਇੱਕ ਦੇ ਕੋਲੇ। ਇਸ ਦੇ ਚੰਦਰੇ ਸਿਲੰਡਰ ਨੇ ਸਾਡੇ ਦੇਸੀ ਚੁੱਲ੍ਹੇ ਖੋਹ ਲਏ। ਇਸ ਚੰਦਰੇ ਸਿਲੰਡਰ ਨੇ ਸਾਡੇ ਦੇਸੀ ਚੁੱਲ੍ਹੇ ਖੋਹ ਲਏ। ਪਤੀ ਤੋਂ ਪਿਆਰਾ ਜੀ, ਅੱਜ ਕੱਲ੍ਹ ਹੋਇਆ ਗੈਸ ਸਿਲੰਡਰ। ਪਈ ਵਿੱਚ ਦੇਸੀ ਚੁੱਲ੍ਹਿਆਂ ਦੇ ਪਤਨੀ ਅੱਗ ਮਚਾਉਣੋਂ ਡਰਦੀ। ਉਹ 24 ਘੰਟੇ ਜੀ ਰਹੇ ਸਿਲੰਡਰ ਸਿਲੰਡਰ ਕਰਦੀ। ਉਹ ਮੰਗਵਾ ਕੇ ਛੱਡੇਗੀ, ਭਾਵੇਂ ਜਾਣਾ ਪਵੇ ਜਲੰਧਰ। ਪਤੀ ਤੋਂ ਪਿਆਰਾ ਜੀ, ਅੱਜ ਕੱਲ੍ਹ ਹੋਇਆ ਗੈਸ ਸਿਲੰਡਰ। ਹੋ ਗਿਆ ਜੀ ਇਸ ਦੇ ਚੜ੍ਹ ਗਏ ਰੇਟ ਅਸਮਾਨੀ। ਖੁਸ਼ ਕਰਤਾ ਪਤਨੀ ਨੇ, ਬੰਦੇ ਨੂੰ ਯਾਦ ਕਰਾਵੇ ਨਾਨੀ। ਇਸ ਨੂੰ ਖਰੀਦਣ ਲਈ ਲੱਗਦਾ ਪੂਰਾ 1100। ਪਤੀ ਤੋਂ ਪਿਆਰਾ ਜੀ, ਅੱਜ ਕੱਲ੍ਹ ਹੋਇਆ ਗੈਸ ਸਿਲੰਡਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।